ਅਹਿਮ ਤਸਵੀਰ ਇੱਥੋਂ ਦੀ ਦਿਖਾਉਂਦੇ ਆ। ਇੱਕ ਪਿਓ ਪੁੱਤ ਦੀ ਜੋੜੀ ਹੈ ਜਿਹੜੀ, ਉਹ ਵੀ ਇੱਥੇ ਆ। ਤਾਂ ਪੁੱਤ ਇਸ ਸਮੇਂ ਇੱਧਰਲੀ ਸਾਈਡ ਇਸੇ ਵਾਰਡ ਦੇ ਵਿੱਚ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪਿਓ ਤੇ ਪੁੱਤ ਦੋਵੇਂ ਕੱਲ ਜਥੇ ਦੇ ਵਿੱਚ ਸ਼ਾਮਲ ਸੀ, ਉਹ ਜ਼ਖਮੀ ਹੋਏ ਨੇ, ਤਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ ਹੁਣੀ ਬੈਠੇ ਆ। ਅ, ਬਾਈ ਜੀ, ਤੁਸੀਂ ਤੇ ਤੁਹਾਡੇ ਪਿਤਾ ਜੀ ਕੱਲ ਜ਼ਖਮੀ ਹੋਏ ਆ ਜੀ ਦੋਵੇਂ ਜਾਣੇ?
ਹਾਂਜੀ, ਬਿਲਕੁਲ, ਦੋਨੇ ਜਣੇ ਜ਼ਖਮੀ ਹੋਏ ਆ। ਹਾਂਜੀ।
ਤਾਂ ਤੁਸੀਂ ਦੋਵੇਂ ਜਥੇ ਦੇ ਵਿੱਚ ਸ਼ਾਮਲ ਸੀਗੇ ਜੀ?
ਨਹੀਂ, ਮੇਰਾ ਪਿਤਾ ਜਥੇ ਦੇ ਵਿੱਚ ਸ਼ਾਮਲ ਸੀ ਤੇ ਮੈਂ ਉਹ ਟੀਮ 'ਚ ਸੀ ਜੋ ਅੱਗੇ ਬਜ਼ੁਰਗ ਰੈਸਕਿਊ ਟੀਮ।
Rescue team. ਅੱਛਾ, ਤੁਸੀਂ ਰੈਸਕਿਊ ਕਰਦੇ ਸੀ ਜ਼ਖਮੀ ਹੋਏ?
ਹਾਂਜੀ ਹਾਂਜੀ ਹਾਂਜੀ।
ਹੂੰ
ਆਹ ਹੁਣ ਫਰਕਾ ਦੇਖੋ, ਸੁੱਜਾ ਅਜੇ ਵੀ ਲਾਲ ਹੈ ਤੇ ਥੱਲੇ ਜ਼ਖਮ ਹੈ।
ਜੀ, ਤੁਹਾਡੇ ਪਿਤਾ ਜੀ ਦੀ ਕੰਡੀਸ਼ਨ ਕਿੱਦਾਂ ਜੀ?
ਉਹ ਠੀਕ ਹੈ, ਉਹਨਾਂ ਦੇ ਗਿੱਟੇ ਤੇ ਵੱਜਾ ਸੀ।
ਹਾਂ
ਉਹ ਅੱਗੇ ਉਹ ਆਪਣੇ ਉਹਨਾਂ 'ਚ ਹੀ ਮਰ ਜਿਬੜਿਆਂ 'ਚ।
ਜੀ ਅੱਛਾ ਜੀ, ਉਹ ਅੱਗੇ ਵਧ ਰਹੇ ਸੀ ਤੇ ਤੁਸੀਂ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ?
ਹਾਂਜੀ ਹਾਂਜੀ ਹਾਂਜੀ, ਪਿੱਛੇ ਹੀ।
ਤਾਂ ਹੁਣ ਹੁਣ ਕੰਡੀਸ਼ਨ ਕੀ ਹੈ ਜੀ, ਹੁਣ ਕੀ ਮਨ ਚ ਚੱਲ
ਕੱਲ ਨੂੰ ਜਿਹੜਾ ਜਥਾ ਜਾਊਗਾ ਉਹਦੇ ਵਿੱਚ ਹੁੰਮ ਹੁਮਾ ਕੇ ਚੱਲਾਂਗੇ।
ਕੋਈ ਲੱਤ ਮੈਂ ਦੇਖ ਰਿਹਾ ਜੀ ਜ਼ਖਮ ਕਾਫੀ ਆ, ਪੱਟੀ ਦੇ ਵਿੱਚ ਨਜ਼ਰ ਵੀ ਆ ਰਿਹਾ ਵਾ ਕਿ ਕਾਫੀ ਜਿਹੜਾ ਹਾਲਤ ਖਰਾਬ ਆ, ਪਰ ਫਿਰ ਇਸ ਚੀਜ਼ ਨਾਲ ਹੈ ਕੋਈ ਪਰਵਾਹ ਨਹੀਂ ਹੈ ਜੀ?
ਚੜ੍ਹਦੀ ਕਲਾ 'ਚ। ਜਾਵਾਂਗੇ, ਬਿਲਕੁਲ ਚੜ੍ਹਦੀ ਕਲਾ 'ਚ ਜਾਵਾਂਗੇ, ਕੋਈ ਪਰਵਾਹ ਨਹੀਂ, ਕਿਉਂ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਤੇ ਬਣਾ ਕੇ ਵਾਪਸ ਜਾਣਾ, ਇਹ ਪਿੱਛੇ ਮੋੜਨ ਵਾਲੇ ਹੈ ਨਹੀਂ ਕਿ ਖਾਲੀ।
ਤੁਹਾਡੇ ਤੁਹਾਡੇ ਪਿਤਾ ਜੀ ਦੀ ਕੰਡੀਸ਼ਨ ਕਿੱਦਾਂ ਜੀ ਉਹਨਾਂ ਦੀ?
ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ, ਚੜ੍ਹਦੀ ਕਲਾ। ਉਹ ਵੀ ਕਹਿੰਦੇ ਕਹਿੰਦੇ ਮੈਂ ਜਾਊਂਗਾ।
ਅੱਛਾ ਜੀ, ਉਹ ਦੂਜੇ ਵਾਰਡ ਦੇ ਵਿੱਚ ਹੈ ਜੀ ਮੇਰੇ ਖਿਆਲ ਨਾਲ। ਤਾਂ ਬਿਲਕੁਲ ਇਹ ਪੁੱਤ ਨੇ ਜੀ, ਪਿਤਾ ਜਿਹੜੇ ਨੇ ਇਹਨਾਂ ਦੀ ਉਧਰਲੇ ਵਾਰਡ 'ਚ ਆ, ਉਹਨਾਂ ਦੀ ਵੀ ਤੁਹਾਨੂੰ ਇੱਕ ਵਾਰ ਜਾ ਕੇ ਤਸਵੀਰ ਜਿਹੜੀ ਜ਼ਰੂਰ ਦਿਖਾਉਂਦੇ ਆ ਕਿ ਉਹ ਕਿਸ ਤਰੀਕੇ। ਤਾਂ ਇਹ ਬਾਪੂ ਜੀ ਇੱਥੇ ਆ ਚੁੱਕੇ ਨੇ। ਬਾਪੂ ਜੀ, ਠੀਕ ਹੋ ਤੁਸੀਂ?
ਠੀਕ।
ਕੀ ਤੁਹਾਡੇ ਕੀ ਲੱਗਿਆ ਸੀ? ਅੱਛਾ, ਪੈਰ ਤੇ ਉੱਤੇ ਲੱਗਿਆ ਜੀ ਤੁਹਾਡੇ? ਕਿੰਨਾ ਕੁ ਜ਼ਖਮ ਆ ਜੀ?
ਜ਼ਖਮ ਥੋੜਾ ਜਿਹਾ ਹੱਡੀ ਤੇ ਵੱਜੀ ਸੀ।
ਠੀਕ ਹੈ ਜੀ, ਉਦਾਂ ਤੁਰ ਹੋ ਰਿਹਾ ਆਰਾਮ ਨਾਲ?
ਹੁਣ ਤੋਂ
ਹੂੰ ਬਾਪੂ ਜੀ, ਸੱਟ ਲੱਗੀ ਆ, ਫਿਰ ਹੁਣ ਮੋਰਚੇ ਦੇ ਵਿੱਚ ਜਾਣਾ ਜਾਂ ਘਰ ਜਾਣਾ?
ਦੁਬਾਰਾ ਸਵੇਰੇ ਫੇਰ ਜਾਣਾ।
ਘਰ ਨਹੀਂ ਜਾਣਾ?
ਘਰ ਕੀ ਕਰਨਾ ਹੁਣ, ਚੱਲ ਜਾਂਗੇ ਘਰ ਜਾਣੋ ਤੇ ਨਹੀਂ ਤੇ ਠੀਕ ਹੈ ਇੱਥੇ ਹੀ।
ਹੈ ਨਹੀਂ, ਸੱਟ ਲੱਗੀ ਆ ਪੈਰ ਤੇ, ਥੋ- ਚਲੋ ਜ਼ਖਮ ਹੋਵੇ ਭਾਵੇਂ ਛੋਟਾ ਹੋਵੇ, ਜ਼ਖਮ ਨਾਲ ਤੁਰਨਾ ਤਾਂ ਹੁੰਦਾ ਨਾ। ਤੁਹਾਡੀ ਏਜ ਦੇਖੀਏ, ਠੰਡ ਦਾ ਵੀ ਮੌਸਮ ਹੈ।
ਸਾਨੂੰ ਲਓ ਜੀ ਇਹੋ ਜਿਹਾ ਹਾਲਾਤ ਆ ਮਰਜੀ ਬੜੇ, ਤੇ ਹੁਣ ਫਿਰ ਅਸੀਂ ਕੋਈ
ਹਾਂਜੀ, ਕੋਈ ਪਰਵਾਹ ਨਹੀਂ?
ਕੋਈ ਕੋਈ ਪਰਵਾਹ ਨਹੀਂ।
ਹੂੰ ਡਾਕਟਰ ਕੀ ਕਹਿੰਦੇ, ਡਾਕਟਰਾਂ ਨੇ ਕੀ ਕਿਹਾ ਵੀ ਚੱਲ ਜਿਓ, ਤੁਰ ਫਿਰ ਲਓ?
ਨਹੀਂ, ਉਹਨਾਂ ਤੇ ਕੁਛ ਨਹੀਂ ਕਿਹਾ, ਅਸੀਂ ਆਪਣੀ ਮਰਜ਼ੀ ਨਾਲ ਹੀ ਥੋੜੇ ਜਿਹੇ ਠੀਕ ਹਾਂ ਤੇ
ਹੂੰ ਹੂੰ ਤੁਹਾਡੀ ਤੁਹਾਡੀ ਉਮਰ ਕਿੰਨੀ ਹੈ ਜੀ?
ਚੱਲ। ਉਮਰ ਮੇਰੀ ਬੜੀ ਹੈ, ਉਮਰ ਬਹੱਤਰ ਤਿਹੱਤਰ ਸਾਲ।
ਹੂੰ ਅੱਛਾ ਜੀ। ਤਾਂ ਇਹ ਦੇਖੋ ਜੀ ਹੌਸਲਾ ਵਾ, ਕਹਿੰਦੇ ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਹੈਗੀ। ਅੰਦਰ ਪੁੱਤ ਹੈ, ਇਹ ਉਹਨਾਂ ਦੇ ਫਾਦਰ ਸਾਹਿਬ ਨੇ ਤੇ ਨਾਲ ਜਿਹੜੇ ਹੋਰ ਇੱਥੇ ਕਿਸਾਨ ਭਰਾ ਨੇ ਉਹ ਜ਼ਖਮੀ ਹੋਏ ਹੋਏ ਨੇ, ਜਿਨ੍ਹਾਂ ਦਾ ਇਲਾਜ ਇੱਥੇ ਚੱਲ ਰਿਹਾ। ਦੋ ਜਿਹੜੇ ਕਿਸਾਨ ਸੀ ਉਹਨਾਂ ਨੂੰ ਪਟਿਆਲਾ ਵਿਖੇ ਰੈਫਰ ਕੀਤਾ ਗਿਆ ਵਾ। ਤਾਂ ਕਿਸਾਨ ਆਗੂ ਨੇ ਜਿਹੜੇ ਉਹ ਇੱਥੇ ਜ਼ਖਮੀਆਂ ਦਾ ਹਾਲ ਚਾਲ ਜਾਣਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖਦ ਲਈ ਅਹਿਮ ਤਸਵੀਰ ਇੱਥੋਂ ਦੀ ਦਿਖਾਉਂਦੇ ਆ। ਇੱਕ ਪਿਓ ਪੁੱਤ ਦੀ ਜੋੜੀ ਹੈ ਜਿਹੜੀ, ਉਹ ਵੀ ਇੱਥੇ ਆ। ਤਾਂ ਪੁੱਤ ਇਸ ਸਮੇਂ ਇੱਧਰਲੀ ਸਾਈਡ ਇਸੇ ਵਾਰਡ ਦੇ ਵਿੱਚ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਪਿਓ ਤੇ ਪੁੱਤ ਦੋਵੇਂ ਕੱਲ ਜਥੇ ਦੇ ਵਿੱਚ ਸ਼ਾਮਲ ਸੀ, ਉਹ ਜ਼ਖਮੀ ਹੋਏ ਨੇ। ਤਾਂ ਗੱਲਬਾਤ ਕਰ ਲੈਂਦੇ ਆ, ਬਾਈ ਜੀ ਹੁਣੀ ਬੈਠੇ ਆ। ਬਾਈ ਜੀ, ਤੁਸੀਂ ਤੇ ਤੁਹਾਡੇ ਪਿਤਾ ਜੀ ਕੱਲ ਜ਼ਖਮੀ ਹੋਏ ਆ ਜੀ ਦੋਵੇਂ ਜਣੇ?
ਹਾਂਜੀ, ਬਿਲਕੁਲ, ਦੋਨੇ ਜਣੇ ਜ਼ਖਮੀ ਹੋਏ ਆ। ਹਾਂਜੀ।
ਤਾਂ ਤੁਸੀਂ ਦੋਵੇਂ ਜਥੇ ਦੇ ਵਿੱਚ ਸ਼ਾਮਲ ਸੀਗੇ ਜੀ?
ਨਹੀਂ, ਮੇਰਾ ਪਿਤਾ ਜਥੇ ਦੇ ਵਿੱਚ ਸ਼ਾਮਲ ਸੀ ਤੇ ਮੈਂ ਉਹ ਟੀਮ 'ਚ ਸੀ ਜੋ ਅੱਗੇ ਬਜ਼ੁਰਗ ਰੈਸਕਿਊ ਟੀਮ।
Rescue team. ਅੱਛਾ, ਤੁਸੀਂ ਰੈਸਕਿਊ ਕਰਦੇ ਸੀ ਜ਼ਖਮੀ ਹੋਏ?
ਹਾਂਜੀ ਹਾਂਜੀ ਹਾਂਜੀ।
ਹੂੰ
ਆਹ ਹੁਣ ਫਰਕਾ ਦੇਖੋ, ਸੁੱਜਾ ਅਜੇ ਵੀ ਲਾਲ ਹੈ ਤੇ ਥੱਲੇ ਜ਼ਖਮ ਹੈ।
ਜੀ, ਤੁਹਾਡੇ ਪਿਤਾ ਜੀ ਦੀ ਕੰਡੀਸ਼ਨ ਕਿੱਦਾਂ ਜੀ?
ਉਹ ਠੀਕ ਹੈ, ਉਹਨਾਂ ਦੇ ਗਿੱਟੇ ਤੇ ਵੱਜਾ ਸੀ।
ਹਾਂ,
ਉਹ ਅੱਗੇ ਉਹ ਆਪਣੇ ਉਹਨਾਂ 'ਚ ਹੀ ਮਰਜੀ ਬੜਿਆਂ 'ਚ।
ਜੀ ਅੱਛਾ ਜੀ, ਉਹ ਅੱਗੇ ਵਧ ਰਹੇ ਸੀ ਤੇ ਤੁਸੀਂ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ?
ਹਾਂਜੀ ਹਾਂਜੀ ਹਾਂਜੀ, ਪਿੱਛੇ ਹੀ।
ਤਾਂ ਹੁਣ ਹੁਣ ਕੰਡੀਸ਼ਨ ਕੀ ਹੈ ਜੀ, ਹੁਣ ਕੀ ਮਨ ਚ ਚੱਲ
ਕੱਲ ਨੂੰ ਜਿਹੜਾ ਜਥਾ ਜਾਊਗਾ ਉਹਦੇ ਵਿੱਚ ਹੁਮ ਹੁਮਾ ਕੇ ਚੱਲਾਂਗੇ।
ਕੋਈ ਲੱਤ ਮੈਂ ਦੇਖ ਰਿਹਾ ਜੀ ਜ਼ਖਮ ਕਾਫੀ ਆ, ਪੱਟੀ ਦੇ ਵਿੱਚ ਨਜ਼ਰ ਵੀ ਆ ਰਿਹਾ ਵਾ ਕਿ ਕਾਫੀ ਜਿਹੜਾ ਹਾਲਤ ਖਰਾਬ ਆ, ਪਰ ਫਿਰ ਇਸ ਚੀਜ਼ ਨਾਲ ਹੈ ਕੋਈ ਪਰਵਾਹ ਨਹੀਂ ਹੈ ਜੀ?
ਚੜ੍ਹਦੀ ਕਲਾ 'ਚ ਜਾਵਾਂਗੇ, ਬਿਲਕੁਲ ਚੜ੍ਹਦੀ ਕਲਾ 'ਚ ਜਾਵਾਂਗੇ, ਕੋਈ ਪਰਵਾਹ ਨਹੀਂ, ਕਿਉਂ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ ਤੇ ਬਣਾ ਕੇ ਵਾਪਸ ਜਾਣਾ, ਇਹ ਪਿੱਛੇ ਮੋੜਨ ਵਾਲੇ ਹੈ ਨਹੀਂ ਕਿ ਖਾਲੀ।
ਤੁਹਾਡੇ ਤੁਹਾਡੇ ਪਿਤਾ ਜੀ ਦੀ ਕੰਡੀਸ਼ਨ ਕਿੱਦਾਂ ਜੀ ਉਹਨਾਂ ਦੀ?
ਠੀਕ ਹੈ, ਠੀਕ ਹੈ, ਬਿਲਕੁਲ ਠੀਕ ਹੈ, ਚੜ੍ਹਦੀ ਕਲਾ। ਉਹ ਵੀ ਕਹਿੰਦੇ ਕਹਿੰਦੇ ਮੈਂ ਜਾਊਂਗਾ।
ਅੱਛਾ ਜੀ, ਉਹ ਦੂਜੇ ਵਾਰਡ ਦੇ ਵਿੱਚ ਹੈ ਜੀ ਮੇਰੇ ਖਿਆਲ ਨਾਲ। ਤਾਂ ਬਿਲਕੁਲ ਇਹ ਪੁੱਤ ਨੇ ਜੀ, ਪਿਤਾ ਜਿਹੜੇ ਨੇ ਇਹਨਾਂ ਦੀ ਉਧਰਲੇ ਵਾਰਡ 'ਚ ਆ, ਉਹਨਾਂ ਦੀ ਵੀ ਤੁਹਾਨੂੰ ਇੱਕ ਵਾਰ ਜਾ ਕੇ ਤਸਵੀਰ ਜਿਹੜੀ ਜ਼ਰੂਰ ਦਿਖਾਉਂਦੇ ਆ ਕਿ ਉਹ ਕਿਸ ਤਰੀਕੇ। ਤਾਂ ਇਹ ਬਾਪੂ ਜੀ ਇੱਥੇ ਆ ਚੁੱਕੇ ਨੇ। ਬਾਪੂ ਜੀ, ਠੀਕ ਹੋ ਤੁਸੀਂ?
ਠੀਕ।
ਕੀ ਤੁਹਾਡੇ ਕੀ ਲੱਗਿਆ ਸੀ? ਅੱਛਾ, ਪੈਰ ਤੇ ਉੱਤੇ ਲੱਗਿਆ ਜੀ ਤੁਹਾਡੇ। ਕਿੰਨਾ ਕੁ ਜ਼ਖਮ ਆ ਜੀ?
ਜ਼ਖਮ ਥੋੜਾ ਜਿਹਾ ਹੱਡੀ ਤੇ ਵੱਜੀ ਸੀ।
ਠੀਕ ਹੈ ਜੀ, ਉਦਾਂ ਤੁਰ ਹੋ ਰਿਹਾ ਆਰਾਮ ਨਾਲ?
ਹੁਣ ਤੋਂ
ਹੂੰ ਬਾਪੂ ਜੀ, ਸੱਟ ਲੱਗੀ ਆ, ਫਿਰ ਹੁਣ ਮੋਰਚੇ ਦੇ ਵਿੱਚ ਜਾਣਾ ਜਾਂ ਘਰ ਜਾਣਾ?
ਦੁਬਾਰਾ ਸਵੇਰੇ ਫੇਰ ਜਾਣਾ।
ਘਰ ਨਹੀਂ ਜਾਣਾ?
ਘਰ ਕੀ ਕਰਨਾ ਹੁਣ, ਚੱਲ ਜਾਂਗੇ ਘਰ ਜਾਣੂ ਤੇ ਨਹੀਂ ਤੇ ਠੀਕ ਹੈ ਇੱਥੇ ਹੀ।
ਹੈ ਨਹੀਂ, ਸੱਟ ਲੱਗੀ ਆ ਪੈਰ ਤੇ, ਚਲੋ ਜ਼ਖਮ ਹੋਵੇ ਭਾਵੇਂ ਛੋਟਾ ਹੋਵੇ, ਜ਼ਖਮ ਨਾਲ ਤੁਰਨਾ ਤਾਂ ਹੁੰਦਾ ਨਾ। ਤੁਹਾਡੀ ਏਜ ਦੇਖੀਏ, ਠੰਡ ਦਾ ਵੀ ਮੌਸਮ ਹੈ।
ਸਾਨੂੰ ਲਓ ਜੀ ਇਹੋ ਜਿਹਾ ਲਾਤਾ ਮਰਜੀਵੜੇ ਤੇ ਹੁਣ ਫਿਰ ਅਸੀਂ ਕੋਈ
ਹਾਂਜੀ, ਕੋਈ ਪਰਵਾਹ ਨਹੀਂ,
ਕੋਈ ਕੋਈ ਪਰਵਾਹ ਨਹੀਂ।
ਹੂੰ ਡਾਕਟਰ ਕੀ ਕਹਿੰਦੇ? ਡਾਕਟਰਾਂ ਨੇ ਕੀ ਕਿਹਾ ਵੀ ਚੱਲ ਜਿਓ, ਤੁਰ ਫਿਰ ਲਓ?
ਨਹੀਂ, ਉਹਨਾਂ ਤੇ ਕੁਛ ਨਹੀਂ ਕਿਹਾ।
ਹੂੰ
ਅਸੀਂ ਆਪਣੀ ਮਰਜ਼ੀ ਨਾਲ ਹੀ ਥੋੜ੍ਹੇ ਜਿਹੇ ਠੀਕ ਹਾਂ ਤੇ
ਹੂੰ ਤੁਹਾਡੀ ਤੁਹਾਡੀ ਉਮਰ ਕਿੰਨੀ ਹੈ ਜੀ?
ਚੱਲ। ਉਮਰ ਮੇਰੀ ਬੜੀ ਹੈ, ਉਮਰ ਬਹੱਤਰ ਤਿਹੱਤਰ ਸਾਲ।
ਹੂੰ ਅੱਛਾ ਜੀ। ਤਾਂ ਇਹ ਦੇਖੋ ਜੀ ਹੌਸਲਾ ਵਾ, ਕਹਿੰਦੇ ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਹੈਗੀ, ਅੰਦਰ ਪੁੱਤ ਹੈ। ਇਹ ਉਹਨਾਂ ਦੇ ਫਾਦਰ ਸਾਹਿਬ ਨੇ ਤੇ ਨਾਲ ਜਿਹੜੇ ਹੋਰ ਇੱਥੇ ਕਿਸਾਨ ਭਰਾ ਨੇ ਉਹ ਜ਼ਖਮੀ ਹੋਏ ਹੋਏ ਨੇ, ਜਿਨ੍ਹਾਂ ਦਾ ਇਲਾਜ ਇੱਥੇ ਚੱਲ ਰਿਹਾ। ਦੋ ਜਿਹੜੇ ਕਿਸਾਨ ਸੀ ਉਹਨਾਂ ਨੂੰ ਪਟਿਆਲਾ ਵਿਖੇ ਰੈਫਰ ਕੀਤਾ ਗਿਆ ਵਾ। ਤਾਂ ਕਿਸਾਨ ਆਗੂ ਨੇ ਜਿਹੜੇ ਉਹ ਇੱਥੇ ਜ਼ਖਮੀਆਂ ਦਾ ਹਾਲ ਚਾਲ ਜਾਣਨ ਦੇ ਲਈ ਇੱਥੇ ਪਹੁੰਚੇ ਹੋਏ ਨੇ। ਫਿਲਹਾਲ ਸਹਿਯੋਗੀ ਸਾਥੀ ਹੈਪੀ ਦੇ ਨਾਲ ਸੁਖਦੁਲੇ।